ਕੀ ਨਾਮ ਤੇ ਕਿੱਥੋਂ ਦਾ ਰਹਿਣ ਵਾਲੇ ਹਾਂਜੀ ਨਵਦੀਪ ਕੌਰ ਨਾਮ ਹੈ ਆ ਚੰਗਾਲੀ ਕਦੀਮ ਦੇ ਰਹਿਣ ਵਾਲੇ ਇਹ ਹਮਲਾ ਹੋਇਆ ਕਿੱਦੇ ਤੇ ਹੋਇਆ ਤੇ ਕਿਉਂ ਹੋਇਆ ਹਾਂਜੀ ਇਹ ਮੇਰੇ ਘਰ ਵਾਲੇ ਤੇ ਹਮਲਾ ਹੋਇਆ ਪਹਿਲਾਂ ਬਾਹਰ ਉਹ ਗੱਲ ਪਏ ਸੀਗੇ ਉਹਨਾਂ ਦੇ ਤੇ ਉਹ ਜਦੋਂ ਘਰੇ ਆਏ ਇੱਥੇ ਘਰੇ ਆ ਉਹਦੇ ਬਚਾਲੀ ਆ ਰਹੇ ਸੀ ਤੇ ਮਗਰ ਪੰਜ ਛੇ ਗੱਡੀਆਂ ਲੱਗੀਆਂ ਸੀ 15 20 ਬੰਦੇ ਸੀ ਵਿੱਚ ਸਾਰੇ ਹਥਿਆਰ ਲੈ ਕੇ ਆਏ ਨੇ ਉਹਨਾਂ ਕੋਲ ਬੰਦੂਕਾਂ ਸੀ ਰਵਾਲਵਰ ਸੀਗੇ ਤੇ ਉਹ ਇੱਥੇ ਸਾਰੇ ਉਹਨਾਂ ਦੇ ਗੱਲ ਪਏ ਜਦੋਂ ਉਹਨਾਂ ਰੋਲਾ ਪਾਇਆ ਅਸੀਂ ਬਾਹਰ ਨਿਕਲੇ ਆ ਤਾਂ ਸਾਨੂੰ ਅੱਗੇ ਬੰਦੂਕ ਲੈ ਕੇ ਪਏ ਤੇ ਅਸੀਂ ਘਰੋਂ ਨਿਕਲੇ ਮੇਰੇ ਜੇਠ ਜੀ ਆ ਗਏ ਅੱਗੇ ਤਾਂ ਜਿਹਦੇ ਉਹਨਾਂ ਦੇ ਪੁੱਤ ਉਹ ਅੱਗੇ ਆਏ ਸੀ ਤੇ ਉਹਨਾਂ ਨੇ ਰਵਾਲਵਰ ਲੈ ਕੇ ਬੰਦੂਕ ਲੈ ਕੇ ਹਥਿਆਰ ਸੀ ਕਰਪਾਨਾ ਵਗੈਰਾ ਨਾਲ ਉਹਨਾਂ ਇੰਨੇ ਬੇਰਹਿਮੀ ਨਾਲ ਕੁੱਟਿਆ ਸਾਡੇ ਸਾਰੇ ਕੈਮਰੇ ਲੱਗੇ ਸਾਡੀਆਂ ਸਾਰੀਆਂ ਦੇ ਵਿੱਚ ਰਿਕਾਰਡਿੰਗ ਆ ਰਹੀ ਓਵੇਂ ਤੇ ਇੰਨਾ ਬੇਰਹਿਮੀ ਨਾਲ ਉਹਨਾਂ ਦੀ ਸਾਰੀ ਬਾਹ ਸਾਰਾ ਸੱਜਾ ਪਤਾ ਸਾਰਾ ਉਹਨਾਂ ਨੇ ਤੋੜ ਦਿੱਤਾ ਤੇ ਡੀ ਐਮ ਸੀ ਪਏ ਨੇ ਸਾਹਮਣੇ ਇਨਸਾਫ ਦਿੱਤਾ ਜਾਵੇ ਪੁਲਿਸ ਕੋਈ ਕਾਰਵਾਈ ਨਹੀਂ ਕੀਤੀ ਆ 4 ਦਿਨ ਹੋ ਗਏ ਨੇ ਤੇ ਕੋਈ ਉਹਨਾਂ ਦਾ ਬੰਦਾ ਨਹੀਂ ਹੱਲ ਚੱਕ ਫੜਿਆ ਜਾ ਰਿਹਾ ਸਾਨੂੰ ਕਾਰਵਾਈ ਚਾਹੀਦੀ ਸਾਡੇ ਛੋਟੇ ਛੋਟੇ ਬੱਚੇ ਨੇ ਤੇ ਮੇਰੇ ਘਰ ਵਾਲਿਆਂ ਨੂੰ ਇਨਸਾਫ ਚਾਹੀਦਾ ਜੀ ਕੀ ਇੱਕ ਫਿਲਮੀ ਸੀਨ ਸੀ ਹਾਂਜੀ ਹਾਂਜੀ ਫਿਲਮੀ ਸੀਨ ਹੀ 15 ਵੀ ਬੰਦੇ ਕਰਪਾਨਾ ਸਾਰੇ ਹਥਿਆਰ ਸੀ ਉਹਨਾਂ ਦੇ ਕੋਲ ਹਸਪੀਟਲ ਪਾਏ ਨੇ ਮਾ ਮਾ ਆਪਦੇ ਵੱਲੋਂ ਤਾਂ ਮਾਰ ਕੇ ਪੂਰਾ ਗਏ ਨੇ ਇੰਨਾ ਬੇਰਹਿਮੀ ਨਾਲ ਤਾਂ ਬੰਦੇ ਕੋਈ ਕੌਟਿੰਗ ਸਾਜ ਜਾਨੀ ਦੁਸ਼ਮਣ ਉਹ ਵੀ ਨਹੀਂ ਕੁੱਟਦਾ ਜਿੰਨਾ ਇਹ ਬੇਰਹਿਮੀ ਨਾਲ ਕੁੱਟਿਆ ਇੱਕ ਅਸੀਂ ਪੈਸੇ ਲੈਣੇ ਤੂੰ ਤਾਂ ਸਾਡੇ ਬੰਦਾ ਕੁੱਟ ਕੇ ਗਏ ਆ ਜੀ ਇਹ ਕਹੀ ਸਿਨਾ ਜੋਰੀ ਉੱਤੋਂ ਤੁਸੀਂ ਮਾਰਨ ਦੇ ਬੰਦਾ ਹੈ ਤੁਹਾਡੇ ਤੋਂ ਪੈਸੇ ਲੈਣੇ ਉਤੋਂ ਤੇ ਇੱਕ ਤੁਸੀਂ ਸਾਡੇ ਬੰਦੇ ਮਾਰੂ ਕਰ ਦਿੱਤਾ ਜੀ ਹਾਂਜੀ ਉਹ ਸਾਰਾ ਸੱਜਾ ਪਾਸਾ ਸਾਰੇ ਉਹਨਾਂ ਦੇ ਬਾਰੇ ਸਾਰੇ ਉਹ ਵਿਚਾਰੇ ਸਾਰੀ ਬਾਹ ਬੂ ਸਾਰੀ ਉਹਨਾਂ ਦੀ ਭਾਗੇ ਸੱਜ ਖਤਮ ਹੀ ਹੋ ਗਿਆ ਸੱਜਾ ਪਾਸਾ ਸਾਰੇ ਹੀ ਸੱਜਾ ਪਾਸਾ ਸਾਰੇ ਖਤਮ ਕਰ ਦਿੱਤਾ ਉਹਨਾਂ ਨੇ ਜੀ ਹੁਣ ਕਿਸ ਤਰ੍ਹਾਂ ਦੀ ਮੰਗ ਤੁਹਾਡੀ ਹਾਂਜੀ ਸਾਨੂੰ ਇਨਸਾਫ ਦਿੱਤਾ ਜਾਵੇ ਜੀ ਸਾਡੇ ਛੋਟੇ ਛੋਟੇ ਗਾਂ ਬੱਚੇ ਨੇ ਸਾਡੀ ਗਾਂ ਦੁਸ਼ਮਣੀ ਵਾਸ ਸਕੀ ਸਾਨੂੰ ਪਹਿਲਾਂ ਇਨਸਾਫ ਦਿੱਤਾ ਜਾਵੇ ਜੀ ਅਜੇ ਤੱਕ ਕੋਈ ਬੰਦਾ ਨਹੀਂ ਫੜਿਆ ਨਹੀਂ ਨਹੀਂ ਹਲੇ ਤਾਂ ਕੋਈ ਬੰਦਾ ਨਹੀਂ ਫੜਿਆ ਗਿਆ ਜੀ ਸਰਜੀ ਸਿੰਘ ਸਰਜੀ ਸਿੰਘ ਤੁਸੀਂ ਕੀ ਦੇਖਿਆ ਇੱਥੇ ਜਿਹੜਾ ਮੰਜ਼ਰ ਕੁੱਟਮਾਰ ਕਿੰਨੀ ਹੋਂਦ ਕਹਿੰਦੇ ਨਾਲ ਹੋਦਸਾ ਫੋਟੋ ਵਿੱਚ ਮੈਂ ਕਾਹਤੇ ਮਾ ਬਾਣੇ ਗਾ ਰੋਲਾ ਗੱਡੀਆਂ ਆਈਆਂ ਜੀ ਗੱਡੀਆਂ ਤੇ ਕਿੰਨੇ ਕੁ ਜਣੇ ਸਵਾਰ ਹੋ ਕੇ ਆਏ ਸੀ 15 ਤੋਂ 20 ਜਣੇ ਇੱਕਦਮ ਹੀ ਉਤਰੇ ਨੇ ਹਾਂਜੀ ਕਿਹਦਾ ਉਤਰੇ ਨੇ ਤੇ ਮੈਂ ਰਾਜਾ ਬਾਹਰ ਨਿਕਲ ਗੱਡੀ ਤੋਂ ਦੁਕਾਨ ਤੋਂ ਜੀ ਤੇ ਮੈਂ ਤੇ ਬਚਾਉਣ ਮੈਂ ਚਾਚਾ ਚਾਚਾ ਜੀ ਦਾ ਲੜਕਾ ਜੀ ਮੈਂ ਬਚਾਉਣਾ ਤੇ ਮੇਰੇ ਵਾਲੇ ਫੈਰ ਕੀਤਾ ਕੁੱਟਮਾਰ ਕਰ ਰਹੇ ਸੀ ਹਾਂਜੀ ਕੁੱਟਮਾਰ ਕਰ ਰਹੇ ਸੀ ਤੇ ਮੈਂ ਵਿੱਚ ਮੇਰੇ ਫੈਰ ਮਾਰਤ ਮੈਂ ਤਾਂ ਉਹਦਾ ਫਿਰ ਪਿੱਛਾ ਮੋੜ ਗਿਆ ਜੀ ਦੁਕਾਨ ਤੇ ਚਲਾ ਗਿਆ ਜੀ ਟਾਡੇ ਮਾਰਿਆ ਹਾਂ ਜੀ ਕੀਤੀ ਛਡਾਉਣ ਦੀ ਹਾਂਜੀ ਕੋਸ਼ਿਸ਼ ਕੀਤੀ ਛਡਾਉਣ ਪਰ ਬੰਦੇ 15 ਤੋਂ 20 ਜਣੇ ਸੀ ਇੰਨਾ ਕੁ ਕੋਟਰੇ ਸੀ ਬਹੁਤ ਬਹੁਤ ਕੋਟਰੇ ਸੀ ਡੰਡਿਆਂ ਨਾਲ ਕਰਪਾਨਾਂ ਨਾਲ ਹਥਿਆਰ ਸੀ ਸੀ ਹਾਂਜੀ ਹਾਂਜੀ ਦੇ ਹੜੇ ਹਾਂਜੀ ਹੁਣ ਕੀ ਮੰਗੇ ਹੁਣ ਮੰਗਨ ਇਨਸਾਫ ਕੀਤਾ ਜਾਣਾ ਉਹ ਬੰਦੇ ਫੜੇ ਜਾਣ ਜੀ ਸਜ਼ਾ ਹੋ ਜਾਏ ਉਹਨਾਂ ਦੀ ਸ਼ਰਿਆਮ ਗੁੰਡਾ ਕਰਦੀਆਂ ਸ਼ਰਿਆਮ ਦੀ ਰਾਮਜੀ ਸਿੰਘ ਜੀ ਅਮਜੀਤ ਕਿੱਥੋਂ ਦੇ ਰਹਿਣ ਵਾਲੇ ਹੋ ਚੰਗਾਲੀ ਕਦੀਮ ਜੀ ਕਿਹਦੀ ਕੁੱਟਮਾਰ ਹੋਈ ਸੀ ਸੀਸੀਟੀਵੀ ਐਕੀ ਮੌਲਾ ਸੀ ਇਹ ਮੌਲਾ ਪਾਜੀ 7 ਲੱਖ ਰੁਪਇਆ ਲਏ ਨੇ ਇਹਨਾਂ ਕੋਲ 2 ਸਾਲ ਹੋ ਗਏ ਤੇ 7 ਬੜੀਆ ਪਚੈਤਾ ਕਲੇ ਦਾ 4-5 ਪੇਤਕ ਸਰਾ ਸਾਰ ਇਸਕਾ ਬੰਦਾ ਨੇ ਸਾਂ ਜੁਨੀਰ ਲਗਾਏ ਨੇ ਪਰ ਉਸ ਕੋਈ ਸਮਝ ਨਹੀਂ ਦਿੱਤਾ ਨਾਲੇ ਸਗੋਂ ਆਉਂਦੇ ਨੇ ਅਸੀਂ ਤੁਹਾਨੂੰ ਵੇਖ ਲਾਂਗੇ ਤੇ ਬਾਅਦ ਵਿੱਚ ਕੱਲ ਪਹਿਲੀ ਆਉਂਦਾ ਸਾਡੇ ਲੜਕੇ ਉਦੋਂ ਉਸ ਦਿਨ ਇਹ ਮਗਰ ਲੱਗੇ ਉਹਦੇ ਪਹਿਲੀ ਵੋਹਦੇ ਕਰੇ ਆ ਕੇ ਨਾ ਔਰ ਗੁਰਕੇ ਫੁੱਟ ਮਾਰ ਕੇ ਦੇਣਾ ਤਲਵਾਰਾਂ ਕਿਰਪਾਨ ਸਭ ਕੁਝ ਕੋਈ ਹਥਿਆਰ ਜੈ ਸਾਰੇ ਜਿਲ੍ਹੇ ਸਾਈਂ ਫਿਆਰ ਜਾਈ ਸੀ ਇਹਨੇ ਨਵਾਂ ਅਗਵਾਦ ਕੀਤਾ ਹੈ ਮਗਰਾ ਕੀਤਾ ਸੀ ਹਾਂਜੀ ਉਹਨੇ ਮਗਰਾ ਕੀਤਾ ਸੀਗਾ ਹਾਂਜੀ ਮਗਰਾ ਕੀਤਾ ਭੱਜੇ ਮਗਰੇ ਦੇ ਕਿਰਾ ਕਿੱਥੇ ਕਿਰਾ ਆਪਣੇ ਸਾਰੇ ਘਰ ਦੇ ਨਾਲ ਬਿਲਕੁਲ ਤੁਹਾਡੇ ਕੋਲ ਕੀ ਹਾਂਜੀ ਤੁਹਾਡੇ ਕੋਲ ਹੈਗੇ ਵੀਡੀਓ ਵੀਡੀਓ ਵੀ ਗਿਆੜੀ ਕਰਗੇ ਇਹ ਵੀਡੀਓ ਸਭ ਕੁਝ ਸੋਲਵ ਹੋਏਗਾ ਕਟਮਾਰ ਕਰ ਰਹੇ ਸੀ ਹਾਂਜੀ ਹਾਂਜੀ ਬਹੁਤ ਜ਼ਿਆਦਾ ਇਹਨਾਂ ਜਿਹੜੇ ਕੋਈ ਛੜਾਵਾ ਸੀ ਉਹਨੂੰ ਇੱਕ ਬੰਦੂਕ ਖਾਏ ਨੇ ਵਾਈਫਾਇਰ ਕਰ ਦਿੱਤੇ ਬੰਦੇ ਆਏ ਸੀ ਬੰਦੇ ਕਰੋਗੇ ਵੀ ਹੈਗੇ ਤਿੰਨ ਘੜੀਆਂ ਪਿੱਛੇ ਸੀ ਦੋ ੜੀਆਂ ਇੱਥੇ ਆਈਆਂ ਨੇ ਜੀ ਅੱਛਾ ਹੀ ਸਾਰੇ ਦਾ ਹਥਿਆਰ ਸੀ ਹਾਂਜੀ ਉਹ ਤੇ ਆਹ ਸਾਰੇ ਸਭ ਕੁੜੇ ਕੋ ਤੇ ਆ ਰਹੇ ਸੀ ਰਾਡਾ ਹੀ ਕਿਰਪਾਨ ਜਿਹੜੀਆਂ ਲੱਤਾਂ ਤੇ ਮਾਰੀਆਂ ਨੇ ਵੱਡੀਆਂ ਬਾਹਾਂ ਵੱਡੀਆਂ ਨੇ ਦੋ ਪਿਸਤੌਲ ਸੀ ਇਹਨਾਂ ਕੋਲ ਇੱਕ 1215 ਬੋਰ ਸੀ ਫਾਇਰ ਡੱਲੀ ਸੀ ਕੋਈ ਨਾ ਨਾਬਾਹ ਤੇ ਆਨੇ ਗਏ ਜਬ ਤੱਕ ਫਾਇਰ ਸਾਰਾ ਜਬ ਤੋ ਹੋਇਆ ਹੁਣ ਦਿਨ ਤੇੜਾ ਹੋਇਆ ਸਾਰਾ ਦਿਨ ਦਾ 2 ਵਜੇ ਕੁੰਡਾ ਕਰਤੀ ਹਾਂਜੀ ਅਸੀਂ ਸਾਰੇ ਸਾਫ਼ ਹੁਣ ਮਿਲ ਚਾਹੀ ਸਾਨੂੰ ਜੀ ਮੁੰਡਾ ਹੁਣ ਕਿਸ ਤਰ੍ਹਾਂ ਤੁਹਾਡੀ ਕਵਿਤ ਕਿਸ ਤਰ੍ਹਾਂ ਮੁੰਡਾ ਕੋਈ ਠੀਕ ਨਹੀਂ ਕੀ ਇਹਦੇ ਦਾਖਲ ਕੀਤਾ ਡੀਐਮਸੀ ਹਸਪੀਟਲ ਲੁਧਿਆਣਾ ਇੰਨਾ ਕਾ ਜ਼ਿਆਦਾ ਬੇਰੈਮਿਨੈਂਟ ਕੁੱਟਮਾਰ ਕੀਤੀ ਬਹੁਤ ਜ਼ਿਆਦਾ ਜੀ ਤੂੰ ਵੀਡੀਓ ਵੇਖਿਆ ਲੇ ਇਸ ਦਾ ਕੋਈ ਅੱਲ ਲੈਣਾ ਚਾਹੀਦਾ ਤੁਮ ਸਾਫ਼ ਮਿਲਣਾ ਚਾਹੀਦਾ ਜੇ ਨਾ ਮਿਲਿਆ ਤਾਂ ਇਹ ਉੱਤੇ ਉੱਪਰ ਜਾਵਾਂਗੇ ਪੁਲਿਸ ਦੀ ਔਰ ਕਿਸ ਤਰ੍ਹਾਂ ਢਿੱਲੀ ਕਰਕੇ ਜਾ ਰਹੀ ਹੈ ਕੋਈ ਕਰਕੇ ਪੁਲਿਸ ਨਹੀਂ ਹੈਗੀ ਇੱਕ ਪੰਦਾ ਫੜਿਆ ਦੂਜੇ ਮਾਥੀ ਉਹਦੇ ਪੁਲਿਸਾਂ ਨੂੰ ਵਿਜਿੰਦਰ ਸਿੰਘ ਵਿਜਿੰਦਰ ਸਿੰਘ ਕੈਂਟ ਦੇ ਵਿੱਚ ਜਿਹੜਾ ਹੰਗਾਮਾ ਹੋਇਆ ਜਿਹੜੀ ਕੁੱਟਮਾਰ ਹੋਈ ਕੀ ਕਹਿਣਾ ਚਾਹੁੰਦੇ ਇਹ ਮੈਂ ਕਹਿਣਾ ਚਾਹਣਾ ਵੀ ਇਹ 4 ਸਾਲ ਤੋਂ ਇਹਨਾਂ ਦਾ ਪੈਸਿਆਂ ਦਾ ਲੈਣ ਦੇਣ ਸੀ ਅਸੀਂ ਇਹਨਾਂ ਦੇ ਕਰ ਮੋਦਵਰ ਦੇ ਇਛਾਵ ਤੇ ਜਾਂਦੇ ਰਹੇ ਇਹ ਸਾਨੂੰ ਆਦਾ ਰਿਹਾ ਵੀ ਮੈਂ ਅੱਜ ਦੇ ਦੇਣਾ ਕੱਲ ਦੇ ਦੇਣਾ ਆਖਰ ਇਹਨੇ ਜਵਾਬ ਦਿੱਤਾ ਕਿ ਮੈਂ ਪੈਸੇ ਨਹੀਂ ਦੇਣੇ ਮੇਰੇ ਨਾਲ ਜੋ ਕਰਨਾ ਕਰ ਲੈ ਉਸ ਤੋਂ ਬਾਅਦ ਇਹ ਪੈਸੇ ਪੁੱਛਦਾ ਰਿਹਾ ਉਹਦੇ ਨੇ ਪੈੜੀ ਆਉਂਦਾ ਸੀ ਮੇਰੀ ਪੈੜੀ ਇਹਨੇ ਠੇਕੇ ਤੇ ਲਈ ਉੱਥੇ 8-10 ਜਣੇ ਰਫਲਾਂ ਲੈ ਕੇ ਆਏ ਆ ਤੇ ਇਹਦੇ ਮਗਰ ਦੋ ਟਰੈਕਟਰ ਲਾਏ ਨੇ ਇਹ ਟਰੈਕਟਰ ਪਈ ਆ ਕੇ ਇਹ ਇਧਰ ਸਾਡੇ ਘਰ ਹਲ ਨੂੰ ਆ ਗਿਆ ਤੇ ਉਹ ਆਪ ਦਾ ਵਿਚਾਰ ਕਰਨੀ ਉਥੋਂ ਇਹ ਵਾਪਸ ਮੁੜ ਗਏ ਆ ਉਦੋਂ ਬਾਅਦ ਇਹਨਾਂ ਨੂੰ ਐਂ ਫੇਰ ਕਿਹਾ ਵੀ ਮਕਾਲ ਨਾ ਪਾਓ ਬਹਿ ਕੇ ਜੇ ਕੋਈ ਗੱਲ ਹੈਗੀ ਤੇ ਆਪਦੀ ਕਰ ਲਓ ਉਹਨ ਨੇ ਬੰਦੇ ਕੱਲੇ ਆ ਤੇ ਬੰਦੇ 15 20 ਲੈ ਕੇ ਪੰਜਾਂ ਗੱਡੀਆਂ ਦੇ ਆ ਕੇ ਦੇ ਇੱਥੇ ਆ ਕੇ ਕੋਠ ਮਾਰ ਕਰਕੇ ਕਹਿੰਦੇ ਆ ਇੱਥੇ ਨੂੰ ਚੰਗੀ ਤਰ੍ਹਾਂ ਹੀ ਪੈਸੇ ਦੇਣੇ ਆ ਤੇ ਇਹ ਮਾਰ ਕੇ ਉਹਨੂੰ ਸੁੱਟ ਗਏ ਇੰਨੀ ਕਿ ਫੇਰੇਮੀ ਨਾਲ ਕੋਠ ਮਾਰ ਬਹੁਤ ਜ਼ਿਆਦਾ ਉਸ ਤੋਂ ਬਾਅਦ ਇਹ ਕੱਲਾ ਹੀ ਹੈਗਾ ਸੀ ਜਿਹਨੂੰ ਕੋਟਦੇ ਰਹੇ ਨੇ ਤੇ ਕੋਟ ਮਾਰ ਕੇ ਚੰਗੇ ਭਲੇ ਚਲੇ ਗਏ ਤੇ ਆਪ ਮਗਰੋਂ ਆਪ ਦੇ ਸੱਟ ਲਾ ਕੇ ਤੇ ਆਪ ਉੱਥੇ ਦਾਖਲ ਹੋ ਗਿਆ ਹੁਣ ਇਹਨਾਂ ਇਨਸਾਫ ਮਿਲਣਾ ਚਾਹੀਦਾ ਜਾਂ ਹਦਾਲ ਕਰਕੇ ਹਾਂ ਇਹਦਾ ਇਨਸਾਫ ਮਿਲਣਾ ਚਾਹੀਦਾ ਸਰ ਇੱਕ ਚੰਗਾਲੀ ਕਦੀਮ ਚ ਮਾਮਲਾ ਆਇਆ ਸੀ ਕੀ ਮਾਮਲਾ ਸਰ ਚੰਗਾਲੀ ਕਦੀਮ ਵਿੱਚ ਥਾਣਾ ਮੱਲਾਵਲਾ ਵਿੱਚ ਜੁੜੀ ਹੋਈ ਇੱਕ ਸੀਸੀਟੀਵੀ ਫੁਟੇਜ ਆਈ ਸੀ ਇਸ ਮਾਮਲੇ ਨੂੰ ਬਹੁਤ ਹੀ ਕੰਬੀਤਾ ਨਾਲ ਲੈ ਕੇ ਮਾਨਜੋਗਸ ਇਸ ਦੀ ਫਿਰੋਸ਼ ਕੁਮਾਰ ਸੋਮਿਆ ਮਿਸਰਾ ਜੀ ਨੇ ਅਦਰ ਟੀਮਾਂ ਬਣਾਈ ਸੀਗੀਆਂ ਡੀਐਸਪੀ ਗੁਰਦੀਪ ਜੀ ਦੀ ਟੀਮ ਤੇ ਡੀਐਸਪੀ ਬਲਕਾਰ ਜੀ ਸੀ ਇਨਚਾਰਜ ਟੀ ਆ ਦੋਹਾਂ ਟੀਮ ਨੇ ਇਹ ਜਿਹੜਾ ਮਸਲਾ ਹੈਗਾ ਇਹਨੂੰ ਟ੍ਰੇਸ ਕੀਤਾ ਤੇ ਜਿਹੜੇ ਮੁੱਖ ਦੋਸ਼ੀ ਸੀਗੇ ਨਾਲ ਉਹਦਾ ਜਿਹੜਾ ਸਾਥੀ ਸੀਗਾ ਉਹਨੂੰ ਗ੍ਰਿਫਤਾਰ ਕੀਤਾ ਤੇ ਨਾਲ ਜਿਹੜਾ ਗੱਡੀਆਂ ਉਥੇ ਯੂਜ਼ ਹੋਈ ਸੀਗੀਆਂ ਉਹ ਗੱਡੀਆਂ ਵੀ ਜਿਹੜੀ ਹੈਗੀ ਉਹ ਟ੍ਰੇਸ ਕਰਕੇ ਰਿਕਵਰ ਕੀਤਾ ਹੈਗਾ ਰਿਕਵਰ ਕਰਨਾ ਜਿਹੜਾ ਹੈਗਾ ਇਸ ਲਈ ਮਸਲਾ ਇਸ ਮਸਲੇ ਵਿੱਚ ਪਰਚਾ ਨੰਬਰ 5/24 थाना ਮੱਲਾਵਲਾ ਵਿੱਚ ਵੀ ਦਰਜ ਕੀਤਾ ਗਿਆ। ਧੰਨਵਾਦ। ਤੇ ਕਿੰਨੇ ਸਰ ਗ੍ਰਿਫਤਾਰ ਪਾ ਲਏ ਗ੍ਰਿਫਤਾਰ ਹੁਣ ਦੋ ਹੈ ਦੋ ਜਨੇ ਗ੍ਰਿਫਤਾਰ ਹੀ ਪਾ ਲਏ ਬਾਕੀ ਤਫਤੀਸ਼ ਜੋ ਮੇਨ ਦੋਸਤ ਹੀ ਹੈਗੇ ਹਾਂਜੀ ਜੋ ਸਭ ਤੋਂ ਮੇਨ ਸੀ ਤਫਤੀਸ਼ ਉਹਨੂੰ ਗ੍ਰਿਫਤਾਰ ਕਰ ਲਿਆ ਤਫਤੀਸ਼ ਚੱਲੀ ਹੈ ਜਿਹੜਾ ਫੋਨ ਮੋਡਲ ਹੀ ਤਫਤੀਸ਼ ਵਿੱਚ ਆ ਗਿਆ ਸਾਹਮਣੇ ਕਿ ਪੈਸੋ ਦਾ ਰੋਲਾ ਸੀ ਪੈਸੋ ਦਾ ਲੈਣ ਦੇਣ ਦਾ ਰੋਲਾ ਸੀ ਉਹਨੂੰ ਲੈ ਕੇ ਕਟਮਰ ਹੋ ਗਈ ਜੀ ਠੀਕ ਜੀ